ਕਦੇ ਸ਼ਾਂਤੀ ਨਾਲ ਇਹ ਸੋਚਿਆ ਵੀ ਅੱਜ ਅਸੀਂ ਜਿੱਥੇ ਖੜੇ ਹਾਂ, ਇਹ ਸਾਡੇ ਪਹਿਲਾਂ ਲਏ ਡਿਸੀਜਨਾਂ ਦਾ ਨਤੀਜਾ, ਚਾਹੇ ਉਹ ਚੰਗਾ ਤੇ ਚਾਹੇ ਉਹ ਮਾੜਾ? ਸਾਡੀ ਜ਼ਿੰਦਗੀ ਦੀ ਕੁਆਲਿਟੀ ਸਾਡੀ ਡਿਸੀਜਨਾਂ ਦੀ ਕੁਆਲਿਟੀ ਤੇ ਡਿਪੈਂਡ ਕਰਦੀ ਹੈ। ਇਸ ਲਈ Think and Grow Rich the chapter 7 Decision ਸਿਰਫ ਇੱਕ ਮੋਟੀਵੇਸ਼ਨ ਨਹੀਂ, ਇੱਕ ਪ੍ਰੈਕਟੀਕਲ ਗਾਈਡੈਂਸ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਸਹੀ decision ਕਿਵੇਂ ਲਿਆ ਜਾਂਦਾ, ਇਹ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਸਕਦਾ। Napoleon Hill ਕਹਿੰਦਾ ਹੈ ਵੀ "Your life moves in the most of your dominant decisions." ਇਸ ਦਾ ਅਰਥ ਇਹ ਹੈ ਵੀ ਸਾਡੀਆਂ ਵਾਰ-ਵਾਰ ਲਏ ਡਿਸੀਜਨ ਸਾਡੀ ਜ਼ਿੰਦਗੀ ਦਾ ਰਾਹ ਤੈਅ ਕਰਦੇ ਨੇ ਵੀ ਅਸੀਂ ਕਿਸ ਰਾਹ ਤੇ ਜਾ ਰਹੇ। ਕੰਫਰਟ ਨੂੰ ਚੂਜ਼ ਕਰਨ ਵਾਲੇ ਇੱਕ ਐਵਰੇਜ ਲਾਈਫ ਜਿਉਂਦੇ ਰਹਿ ਜਾਂਦੇ ਨੇ, ਜਦ ਕਿ ਗਰੋਥ ਨੂੰ ਚੂਜ਼ ਕਰਨ ਵਾਲੇ ਇੱਕ ਚੈਲੰਜਿੰਗ, ਸਟਰਗਲਿੰਗ ਬਟ ਇੱਕ ਮੀਨਿੰਗਫੁਲ ਲਾਈਫ ਜਿਉਂਦੇ ਨੇ। ਸੋ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਪੇਸ਼ ਕਰਦਾ ਵੀ ਇੱਕੋ ਬੈਕਗ੍ਰਾਉਂਡ ਦੇ ਦੋ ਨੌਜਵਾਨ ਇੱਕੋ ਜਗ੍ਹਾ ਨੌਕਰੀ ਕਰਦੇ ਨੇ। ਪਹਿਲਾ ਸੋਚਦਾ ਹੈ ਵੀ ਮੈਂ ਇੱਕ ਕੰਫਰਟ ਜ਼ੋਨ 'ਚ ਬੈਠਾ, ਇਹ ਨੌਕਰੀ ਨਾਲ ਮੇਰੀ ਅੱਛੀ ਅਰਨਿੰਗ ਹੋ ਰਹੀ ਹੈ, ਤੇ ਉਸੇ ਨੂੰ ਉਹ ਕੰਟੀਨਿਊ ਕਰਦਾ ਰਹਿੰਦਾ ਵਿਦਆਊਟ ਐਨੀ ਐਕਸਟਰਾ ਐਫਰਟ। ਤੇ ਦੂਸਰਾ ਬੰਦਾ ਸੋਚਦਾ, ਹਾਂ, ਇਹ ਨੌਕਰੀ ਤੇ ਸਹੀ ਹੈ, for now it's okay for me, but ਉਹ ਨਾਲ ਨਾਲ ਐਕਸਟਰਾ ਐਫਰਟ ਕਰਦਾ ਹੋਇਆ ਡੇ ਬਾय ਡੇ ਕੁਝ ਨਵਾਂ ਸਿੱਖਦਾ, ਲਾਈਕ ਅ ਨਿਊ ਸਕਿੱਲ, ਆਪਣੇ ਆਪ ਨੂੰ ਅਪਗ੍ਰੇਡ ਕਰਦਾ। ਤੇ ਕੁਝ ਸਾਲਾਂ ਬਾਅਦ ਪਹਿਲਾ ਬੰਦਾ ਉਹੀ ਇਨਕਮ, ਉਹੀ ਰੂਟੀਨ, ਉਹੀ ਡਿਸਸੈਟੀਸਫੈਕਸ਼ਨ, ਤੇ ਦੂਜਾ ਬੰਦਾ ਇੱਕ ਬੈਟਰ ਇਨਕਮ, ਇੱਕ ਬੈਟਰ ਮਾਈਂਡਸੈਟ, ਗਰੋਥ ਦੇ ਸੋ ਮੈਨੀ ਚਾਂਸਸ ਨਾਲ ਅੱਗੇ ਵਧਦਾ ਹੋਇਆ। ਸੋ ਇਸ ਵਿੱਚ ਫਰਕ ਕਿਸਮਤ ਦਾ ਨਹੀਂ ਸੀ, ਫਰਕ ਸੀ ਉਸ ਟਾਈਮ ਲਏ ਗਏ ਡਿਸੀਜਨ ਦਾ। ਇੱਕ ਨੇ ਐਕਸਟਰਾ ਐਫਰਟ ਚੁਣੇ ਤੇ ਇੱਕ ਨੇ ਆਪਣੀ ਐਵਰੇਜ ਲਾਈਫ ਨੂੰ ਚੁਣਿਆ। Napoleon Hill ਕਹਿੰਦਾ ਹੈ ਵੀ ਬਹੁਤ ਸਾਰੇ ਬੰਦੇ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ ਬੜੇ ਸਾਰੇ ਲੋਕਾਂ ਦੀ ਰਾਏ ਲੈਣਾ ਪਸੰਦ ਕਰਦੇ ਨੇ, ਤੇ ਨਤੀਜਾ ਇਹ ਹੁੰਦਾ ਹੈ ਵੀ ਬਹੁਤ ਸਾਰੇ ਓਪੀਨੀਅਨ, ਬਹੁਤ ਸਾਰੀ ਰਾਏ ਲੈਣ ਤੋਂ ਬਾਅਦ ਉਹ ਇੱਕ ਕਨਫਿਊਜ਼ਨ ਦੇ ਲੂਪ ਹੋਲ 'ਚ ਫਸ ਜਾਂਦੇ ਨੇ, ਜਿਸ ਕਰਕੇ ਉਹ ਡਿਸੀਜਨ ਨਹੀਂ ਲੈ ਪਾਉਂਦੇ। ਤੇ ਜਦੋਂ ਡਿਸੀਜਨ ਡਿਲੇ ਹੁੰਦੇ ਨੇ, ਉਦੋਂ ਲਾਈਫ ਵੀ ਡਿਲੇ ਹੋ ਜਾਂਦੀ। ਸੋ ਜੇ ਗੱਲ ਕਰੀਏ, ਕਈ ਲੋਕ ਪਰਫੈਕਟ ਟਾਈਮ ਦੀ ਉਡੀਕ ਵਿੱਚ ਆਪਣਾ ਟਾਈਮ ਕਢਾ ਲੈਂਦੇ ਨੇ। ਸੋਚਦੇ ਨੇ ਜਦੋਂ ਸਹੀ ਟਾਈਮ ਆਏਗਾ ਉਦੋਂ ਬਿਜ਼ਨਸ ਕਰਾਂਗੇ, ਜਦੋਂ ਸਹੀ ਰਿਸੋਰਸਿਸ ਮਿਲਣਗੇ ਉਦੋਂ ਕੋਈ ਕੰਟੈਂਟ ਬਣਾਵਾਂਗੇ, ਜਦੋਂ ਹਾਲਾਤ ਬੈਟਰ ਹੋ ਜਾਣਗੇ ਉਦੋਂ ਕੋਈ ਸਕਿੱਲ ਸਿੱਖਾਂਗੇ। ਬਟ ਯਕੀਨ ਮੰਨਿਓ, ਕਦੀ ਵੀ ਪਰਫੈਕਟ ਟਾਈਮ ਨਹੀਂ ਆਉਂਦਾ। ਜੋ ਲੋਕ ਵੇਟ ਕਰਦੇ ਨੇ, ਉਹ ਇੱਕ ਵੇਟਿੰਗ ਸਟੇਜ ਵਿੱਚ ਰਹਿ ਜਾਂਦੇ ਨੇ, ਤੇ ਜੋ ਲੋਕ ਸਟਾਰਟ ਕਰਦੇ ਨੇ, ਉਹ ਇੰਪਰੂਵਮੈਂਟ ਸਟੇਜ ਵੱਲ ਵੱਧ ਜਾਂਦੇ ਨੇ। ਸੋ ਦੋਨਾਂ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ। ਸੋ ਇੱਕ ਤੁਹਾਨੂੰ ਅਸਲ ਸੱਚ ਦੱਸਦਾ, ਡਰ ਤੇ ਪਛਤਾਵੇ ਵਿਚਕਾਰਲਾ ਅੰਤਰ, Fear vs Regret. Decision ਨਾ ਲੈਣ ਦਾ ਸਭ ਤੋਂ ਵੱਡਾ ਕਾਰਨ ਹੈ ਫੀਅਰ, ਮਾਨੇ ਕਿ ਡਰ। ਡਰ ਕਿਸ ਚੀਜ਼ ਦਾ? ਵੀ ਜੇ ਮੈਂ ਫੇਲ ਹੋ ਗਿਆ, ਜੇ ਕਿਤੇ ਮੈਂ ਆਪਣੇ ਲਏ ਗਏ ਡਿਸੀਜਨ 'ਚ ਅਸਫਲ ਹੋ ਗਿਆ ਤੇ ਲੋਕ ਕੀ ਕਹਿਣਗੇ? ਇਹ ਡਰ ਸਭ ਤੋਂ ਵੱਡਾ ਵੀ ਲੋਕ ਕੀ ਕਹਿਣਗੇ। Napoleon Hill ਦੋ ਲਾਈਨਾਂ ਵਿੱਚ ਇੱਕ ਬਹੁਤ ਹੀ ਵਧੀਆ ਗੱਲ ਸਮਝਾਉਂਦਾ ਹੋਇਆ ਕਹਿੰਦਾ ਹੈ ਵੀ ਫੀਅਰ ਇੱਕ ਇਮੇਜਿਨਰੀ ਸਟੇਜ ਹੈ ਤੇ ਜਦ ਕਿ ਰਿਗਰੈਟ ਇੱਕ ਕੌੜੀ ਰਿਐਲਿਟੀ। ਜਦ ਤੁਸੀਂ ਡਰਦੇ ਹੋ, ਮੇਬੀ ਉਹ ਤੁਹਾਡੇ ਥਾਟ ਹੋਣ, ਸ਼ਾਇਦ ਉਹ ਚੀਜ਼ ਹੋਵੇ ਜਾਂ ਨਾ ਹੋਵੇ, ਮਤਲਬ ਫਿਊਚਰਿਸਟਿਕ ਚੀਜ਼ ਹੋ ਜਾਂਦੀ ਹੈ। ਬਟ ਜੋ ਰਿਗਰੈਟ ਹੈ, ਪਛਤਾਵਾ, ਉਹ ਦਰਅਸਲ ਤੁਹਾਨੂੰ ਹੋਣਾ ਹੀ ਹੋਣਾ ਹੈ, ਉਹ ਸੱਚ ਹੈ। ਜੇ ਅੱਜ ਤੁਸੀਂ ਡਿਸੀਜਨ ਨਾ ਲਓਗੇ, ਅੱਗੇ ਜਾ ਕੇ ਤੁਸੀਂ ਪਛਤਾਉਣਾ ਹੀ ਪਛਤਾਉਣਾ। ਬਹੁਤ ਸਾਰੇ ਬੰਦੇ 30 35 ਸਾਲ ਦੀ ਉਮਰ 'ਚ ਜਾ ਕੇ ਸੋਚਦੇ ਨੇ ਵੀ ਜਦੋਂ ਮੈਂ 22 ਸਾਲ ਦਾ ਸੀ, ਸ਼ਾਇਦ ਮੈਂ ਉਹ ਚੀਜ਼ ਸਟਾਰਟ ਕਰ ਲਈ ਹੁੰਦੀ ਤੇ ਅੱਜ ਮੇਰੇ ਹਾਲਾਤ ਕੁਝ ਹੋਰ ਹੁੰਦੇ। ਉਹ ਚੀਜ਼ ਕੋਈ ਬਿਜ਼ਨਸ ਵੀ ਹੋ ਸਕਦੀ ਸੀ, ਉਹ ਚੀਜ਼ ਕੋਈ ਕੰਟੈਂਟ, YouTube, Instagram ਵੀ ਹੋ ਸਕਦਾ ਸੀ, ਉਹ ਚੀਜ਼ ਕਿਸੇ ਫਿਟਨੈਸ ਜਰਨੀ ਨੂੰ ਲੈ ਕੇ ਵੀ ਹੋ ਸਕਦੀ ਸੀ। ਸੋ ਇਸ ਪੂਰੇ ਰਿਗਰੈਟ ਦਾ ਮੇਨ ਰੀਜ਼ਨ, ਮੇਨ ਕਾਰਨ ਕੀ ਸੀ? ਉਸ ਟਾਈਮ ਨਾ ਲਿਆ ਗਿਆ ਹੋਇਆ ਡਿਸੀਜਨ। ਸੋ ਡਿਸੀਜਨ ਨੂੰ ਲੈਣ ਵਾਸਤੇ ਮੈਂ ਤੁਹਾਨੂੰ ਇੱਕ ਸਿੰਪਲ ਪ੍ਰੋਸੈਸ ਦੱਸਾਂਗਾ, ਜੋ ਕਿ ਤੁਸੀਂ ਫੋਲੋ ਕਰਕੇ ਸਹੀ ਟਾਈਮ ਤੇ ਸਹੀ ਡਿਸੀਜਨ ਲੈ ਸਕਦੇ ਹੋ ਤੇ ਆਪਣੀ ਲਾਈਫ ਨੂੰ ਚੇਂਜ ਕਰ ਸਕਦੇ ਹੋ। ਸਭ ਤੋਂ ਪਹਿਲੀ ਚੀਜ਼ ਹੈ ਕਲੈਰਿਟੀ। ਤੁਹਾਨੂੰ ਕਲੈਰਿਟੀ ਹੋਣੀ ਚਾਹੀਦੀ ਵੀ ਤੁਹਾਡਾ ਗੋਲ ਕੀ ਹੈ, ਤੁਹਾਡਾ ਮੋਟਿਵ ਕੀ ਹੈ, ਤੁਹਾਡੀ ਮੰਜ਼ਿਲ ਕੀ ਹੈ, ਵੀ ਤੁਸੀਂ ਕੀ ਅਚੀਵ ਕਰਨਾ ਚਾਹੁੰਦੇ ਹੋ। ਦੂਜੀ ਜਗ੍ਹਾ ਤੇ ਆ ਜਾਂਦਾ ਡਾਇਰੈਕਸ਼ਨ। ਇੱਕ ਡਾਇਰੈਕਸ਼ਨ ਚੂਜ਼ ਕਰੋ ਕਿ ਤੁਸੀਂ ਕਿਹੜੇ ਰਾਹ ਪੈਣਾ ਚਾਹੁੰਦੇ ਹੋ। ਜੇ ਅਸੀਂ ਸੋ ਮੈਨੀ ਵੇਜ਼ ਨੂੰ ਚੂਜ਼ ਕਰੀ ਜਾਵਾਂਗੇ, ਦੇਖੀ ਜਾਵਾਂਗੇ, ਇੱਧਰ ਜਾਵਾਂ, ਉੱਧਰ ਜਾਵਾਂ, ਤੇ ਤੁਸੀਂ ਹਮੇਸ਼ਾ ਕਨਫਿਊਜ਼ ਰਹੋਗੇ। ਇੱਕ ਵੇ ਚੂਜ਼ ਕਰੋ, ਉਹਦੇ ਤੇ ਕੰਮ ਕਰੋ ਤੇ ਉੱਥੇ ਪਰਫੈਕਸ਼ਨ ਹਾਸਿਲ ਕਰੋ। ਤੇ ਤੀਜੀ ਹੈ ਐਕਸ਼ਨ। ਛੋਟੇ ਛੋਟੇ ਕਦਮ ਲੈ ਕੇ ਉਸ ਚੀਜ਼ ਵੱਲ ਵਧਣਾ ਸ਼ੁਰੂ ਕਰੋ। ਅੱਜ ਤੁਸੀਂ ਕੁਝ ਕਰੋਗੇ, ਕੱਲ ਕੁਝ ਕਰੋਗੇ, ਪਰਸੋਂ ਕੁਝ ਕਰੋਗੇ, ਹੌਲੀ ਹੌਲੀ ਮਹੀਨੇ ਨੂੰ, 2 ਮਹੀਨੇ ਨੂੰ ਤੁਹਾਡੀ ਇੰਪਰੂਵਮੈਂਟ ਹੋਏਗੀ ਤੇ ਤੁਸੀਂ ਆਪਣੇ ਗੋਲ ਵੱਲ ਵੱਧਦੇ ਹੋਏ ਨਜ਼ਰ ਆਓਗੇ। ਤੇ ਚੌਥਾ ਇੰਪਰੂਵਮੈਂਟ। ਆਪਣੀਆਂ ਗਲਤੀਆਂ ਨੂੰ ਸੁਧਾਰੋ। ਜੇ ਡਿਊਰਿੰਗ your journey ਅਗਰ ਤੁਸੀਂ ਕੁਝ ਗਲਤ ਕਰਦੇ ਹੋ ਤੇ ਉਹਦੇ ਤੋਂ ਡਰੋ ਨਾ, ਉਹ ਚੀਜ਼ ਨੂੰ ਸਹੀ ਕਰੋ। ਜਦੋਂ ਤੁਸੀਂ ਉਹ ਚੀਜ਼ ਨੂੰ ਸਹੀ ਕਰ ਲੋਗੇ, you get confidence. ਉਹ ਤੁਹਾਡੀ ਪੂਰੀ ਜਰਨੀ 'ਚ ਤੁਹਾਡਾ ਸਾਥ ਦੇਗਾ। ਇਹ ਸਾਰਾ ਪ੍ਰੋਸੈਸ ਕਨਫਿਊਜ਼ਨ ਘਟਾਉਂਦਾ ਹੈ ਤੇ ਤੁਹਾਡਾ ਕੌਨਫੀਡੈਂਸ ਵਧਾਉਂਦਾ। ਸੋ ਇਹ ਪ੍ਰੋਸੈਸ ਫੋਲੋ ਕਰਕੇ ਤੁਸੀਂ ਆਪਣੇ ਡਿਸੀਜਨ ਬੜੀ ਚੰਗੀ ਤਰ੍ਹਾਂ ਲੈ ਸਕਦੇ ਹੋ। ਸੋ ਐਂਡ ਵਿੱਚ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਸਕਸੈਸ ਕੋਈ ਜਾਦੂ, ਚਮਤਕਾਰ ਜਾਂ ਕੋਈ ਮਿਰੇਕਲ ਨਹੀਂ ਹੈ। ਇਹ ਰੋਜ਼-ਰੋਜ਼ ਲਏ ਗਏ ਛੋਟੇ-ਛੋਟੇ ਸਹੀ ਡਿਸੀਜਨਾਂ ਦਾ ਨਤੀਜਾ ਹੈ। ਤੇ ਸਹੀ ਡਿਸੀਜਨ ਹਮੇਸ਼ਾ ਕੰਫਰਟੇਬਲ ਨਹੀਂ ਹੁੰਦੇ, ਕਿਉਂਕਿ ਕਈ ਵਾਰੀ ਤੁਸੀਂ ਡਿਸੀਜਨ ਲੈ ਕੇ ਆਪਣਾ ਕੰਫਰਟ ਜ਼ੋਨ ਲੀਵ ਕਰਦੇ ਹੋ, ਪਰ ਇੱਕ ਲੌਂਗ ਟਰਮ ਵਿੱਚ ਉਹ ਤੁਹਾਨੂੰ 10 ਗੁਣਾ, 20 ਗੁਣਾ, 100 ਗੁਣਾ ਤੱਕ ਫਾਇਦਾ ਦਿੰਦਾ ਤੇ ਤੁਹਾਡੀ ਜ਼ਿੰਦਗੀ ਬਦਲਣ ਦੀ ਹਿੰਮਤ ਰੱਖਦਾ। ਇਹ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਵੀ ਹਰ ਸਕਸੈਸ ਇੱਕ ਲਏ ਗਏ ਸਪਸ਼ਟ ਡਿਸੀਜਨ ਤੋਂ ਸਟਾਰਟ ਹੁੰਦੀ ਹੈ। ਡਿਸੀਜਨ ਪਰਫੈਕਟ ਹੋਣਾ ਜ਼ਰੂਰੀ ਨਹੀਂ ਹੈ, ਪਰ ਤੁਹਾਡੀ ਡਾਇਰੈਕਸ਼ਨਲ ਕਰੈਕਟ ਹੋਣੀ ਬੜੀ ਜ਼ਰੂਰੀ ਹੈ। ਜੇ ਇਹ ਵੀਡੀਓ ਤੁਹਾਡੀ ਸੋਚ ਨੂੰ ਜਰਾ ਜਿਹੀ ਵੀ ਕਲੈਰਿਟੀ ਦੇ ਸਕੀ ਹੋਏ ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਉਹਨਾਂ ਦੋਸਤਾਂ ਨਾਲ ਜਿਨ੍ਹਾਂ ਨੂੰ ਤੁਸੀਂ ਇਸ ਜਰਨੀ ਤੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ। ਅਗਲੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ think and grow rich ਦੇ ਚੈਪਟਰ 8 ਪਰਸਿਸਟੈਂਸ ਬਾਰੇ, ਜਿੱਥੇ ਅਸੀਂ ਸਿੱਖਾਂਗੇ ਪਰਫੈਕਸ਼ਨ, ਟੈਲੈਂਟ ਐਂਡ ਇੰਟੈਲੀਜੈਂਸ ਨਾਲੋਂ ਵੀ ਪਰਸਿਸਟੈਂਸ ਕਿਉਂ ਬਹੁਤ ਜ਼ਰੂਰੀ ਹੁੰਦੀ ਹੈ ਤੁਹਾਡੀ ਸਕਸੈਸ ਵਾਸਤੇ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਵੀ ਕਿੱਦਾਂ ਲੰਬੇ ਸਮੇਂ ਤੱਕ ਕੰਸਿਸਟੈਂਸੀ ਬਣਾਈ ਰੱਖੀ ਜਾ ਸਕਦੀ ਹੈ, ਤਾਂ ਅਗਲਾ ਪਾਰਟ ਜ਼ਰੂਰ ਦੇਖਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।